ਸਵੇਰੇ 9:30 ਵਜੇ ਦੇ 5-7 ਬੰਦੇ ਲੱਗੇ ਹੋਏ ਆ ਜੀ। ਇਸ ਤੋਂ ਵਧੀਆ ਤਾਂ ਕੋਈ ਕੰਮ ਨਹੀਂ ਹੋ ਸਕਦਾ ਜੀ।
ਮੈਂ ਕਹਿੰਦੀ ਸੋਨਾ ਸਸਤਾ ਹੋਊਗਾ, ਇਸ ਵੇਲੇ ਤਾਂ ਪਾਣੀ ਜ਼ਿਆਦਾ ਮਹਿੰਗਾ।
ਹਾਂਜੀ ਦੋਸਤੋ, ਮੇਰੇ ਪਿੱਛੇ ਜੋ ਤੁਸੀਂ ਦ੍ਰਿਸ਼ ਦੇਖ ਰਹੇ ਹੋ, ਇਹ ਕੋਈ ਖੁਦਾਈ ਨਹੀਂ ਚੱਲ ਰਹੀ, ਕੋਈ ਸੋਨਾ ਨਹੀਂ ਲੱਭਿਆ ਜਾ ਰਿਹਾ। ਸਿਰਫ ਇੱਕ ਪਾਣੀ ਦੀ ਜੋ ਲੀਕੇਜ ਹੋਈ ਸੀ ਉਸ ਨੂੰ ਕੰਟਰੋਲ ਕਰਨ ਲਈ, ਉਸ ਨੂੰ ਠੀਕ ਕਰਨ ਲਈ ਇਹ ਖੁਦਾਈ ਜਿਹੜੀ ਹੋਈ ਹੈ ਤੇ ਲਗਭਗ ਸਵੇਰ ਦੇ ਮਿਹਨਤ ਮੁਸ਼ੱਕਤ ਕੀਤੀ ਜਾ ਰਹੀ ਹੈ। ਨਗਰ ਨਿਗਮ ਵਿਭਾਗ ਤੋਂ ਜੋ ਵਰਕਰ ਨੇ ਜੋ ਇੱਥੇ ਪਹੁੰਚੇ ਨੇ, ਉਹਨਾਂ ਵੱਲੋਂ ਸਖਤ ਮਿਹਨਤ ਦੇ ਨਾਲ ਇਸ ਦਾ ਜੋ ਸਮੱਸਿਆ ਦਾ ਹੱਲ ਕੀਤਾ ਜਾ ਰਿਹਾ ਤੇ ਅਜੇ ਤੱਕ ਵੀ ਰਾਤ ਦੇ ਲਗਭਗ 9 ਵਜਣ ਦੇ ਕਰੀਬ ਟਾਈਮ ਹੋ ਚੁੱਕਾ ਤੇ ਅਜੇ ਤੱਕ ਵੀ ਇਹ ਲਗਾਤਾਰ ਖੁਦਾਈ ਜਿਹੜੀ ਚੱਲ ਰਹੀ ਹੈ ਤੇ ਇਸ ਦਾ ਹੱਲ ਜੋ ਹੈ ਉਹ ਕੀ ਨਿਕਲੇਗਾ, ਇਸ ਸੰਬੰਧੀ ਅਸੀਂ ਮਹੱਲੇ ਵਾਸੀਆਂ ਨਾਲ ਗੱਲਬਾਤ ਕਰਦੇ ਹਾਂ, ਕੀ ਕਹਿਣਾ ਉਹਨਾਂ ਦਾ। ਹਾਂਜੀ ਸਰ, ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਪ੍ਰਦੀਪ ਕਪੂਰ ਹੈ ਜੀ, ਮੈਂ 34 ਨੰਬਰ ਵਾਰਡ 'ਚ ਕੱਚੇ ਟੋਬੇ ਰਹਿੰਦਾ ਜੀ।
ਜੀ ਸਰ, ਇਹ ਸਰ ਸਵੇਰ ਦੀ ਜਿਹੜੀ ਖੁਦਾਈ ਚੱਲ ਰਹੀ ਹੈ, ਕੀ ਇਹ ਹੈਗਾ ਸਾਰਾ ਮਾਮਲਾ?
ਇਹਦੇ 'ਚੋਂ ਪਾਣੀ ਲੀਕ ਕਰ ਰਿਹਾ ਸੀ ਰਾਤੀ ਤੇ ਪਾਣੀ ਇੰਨਾ ਜ਼ਿਆਦਾ ਵੇਸਟ ਜਾ ਰਿਹਾ ਸੀਗਾ, ਫਿਰ ਕਾਰਪੋਰੇਸ਼ਨ ਨੂੰ ਕੰਪਲੇਂਟ ਕੀਤੀ ਤੇ 4 MC ਇਕੱਠੇ ਹੋ ਕੇ ਆਏ ਤੇ ਇਹਨੂੰ ਪਟਾਇਆ ਜੀ। ਤੇ ਇਸ ਵੇਲੇ 8 ਟਿਊਬਵੈੱਲ ਬੰਦ ਪਏ ਨੇ ਤਾਂ ਕਿ ਇਹ ਕੰਮ ਰਿਪੇਅਰ ਹੋ ਜਾਵੇ। 7 ਬੰਦੇ ਜਿਹੜੇ ਸਵੇਰੇ 9:30 ਵਜੇ ਦੇ ਲੱਗੇ ਹੋਏ ਆ ਤੇ ਹੁਣ ਕੰਮ ਨੇੜੇ ਤੇੜੇ ਹੈ ਕਿ ਕੰਪਲੀਟ ਹੋ ਜਾਊਗਾ ਔਰ ਲੋਕਾਂ ਨੂੰ ਰਾਤ ਨੂੰ ਪਾਣੀ ਨਹਾਉਣ ਲਈ ਤੇ ਪੀਣ ਨੂੰ ਮਿਲ ਜਾਏਗਾ, ਇਹ ਉਮੀਦ ਰੱਖਦੇ ਹਾਂ।
ਤੇ ਕਿੱਦਾਂ ਦੀ ਕਾਰਗੁਜ਼ਾਰੀ ਦੇਖਦੇ ਨਗਰ ਨਿਗਮ ਦੀ ਵਿਭਾਗ ਵੱਲੋਂ?
ਮੈਂ ਕਿਹਾ ਜੀ ਐਪਰੀਸ਼ੀਏਟ ਕਰਨ ਦੇ ਕਾਬਲ ਹੈ ਜੀ, ਜਿੰਨੀ ਬੰਦੇ ਲੱਗੇ ਹੋਏ, ਇੰਨੀ ਗਰਮੀ 'ਚ ਹਨੇਰੇ 'ਚ ਲੱਗੇ ਹੋਏ ਆ। ਸਵੇਰੇ 9:30 ਵਜੇ ਦੇ 5-7 ਬੰਦੇ ਲੱਗੇ ਹੋਏ ਆ ਜੀ। ਇਸ ਤੋਂ ਵਧੀਆ ਤਾਂ ਕੋਈ ਕੰਮ ਨਹੀਂ ਹੋ ਸਕਦਾ ਜੀ, ਮੈਂ ਤਾਂ ਇਹੀ ਕਹਿ ਸਕਦਾ ਜੀ।
ਜੀ ਮੈਡਮ, ਇਹ ਕੀ ਜਿਹੜੀ ਖੁਦਾਈ ਹੋਈ ਹੈ, ਕੀ ਸੋਨਾ ਲੱਭਿਆ ਜਾ ਰਿਹਾ ਜਾਂ ਕੋਈ ਹੋਰ ਕੰਮ ਹੋ ਰਿਹਾ ਇੱਥੇ ਜੀ?
ਮੈਂ ਕਹਿੰਦੀ ਸੋਨਾ ਸਸਤਾ ਹੋਊਗਾ, ਇਸ ਵੇਲੇ ਤਾਂ ਪਾਣੀ ਜ਼ਿਆਦਾ ਮਹਿੰਗਾ ਕਿ ਪਾਣੀ ਦੀ ਲੋੜ ਹੈ ਸਾਰਿਆਂ ਨੂੰ ਗਰਮੀਆਂ ਦੇ ਵਿੱਚ। ਔਰ ਇਹ ਸਵੇਰ ਦਾ ਪਾਣੀ ਨਹੀਂ ਸੀ ਆ ਰਿਹਾ, ਸਾਨੂੰ ਫੋਨ ਆਈ ਜਾ ਰਹੇ ਸੀਗੇ ਕਿ ਪਾਣੀ ਨਹੀਂ ਆ ਰਿਹਾ, ਪਾਣੀ ਨਹੀਂ ਆ ਰਿਹਾ। ਅਸੀਂ ਹਰੀਹਰ ਉਹਨਾਂ ਨੂੰ ਭਗਤ ਜੀ ਨੂੰ ਕਹਿ ਰਹੇ ਸੀਗੇ ਵੀ ਹਰੀਹਰ ਜੀ ਪਾਣੀ ਕਿਉਂ ਨਹੀਂ ਆ ਰਿਹਾ, ਤੇ ਉਹ ਕਹਿੰਦੇ ਟਿਊਬਵੈੱਲ ਖਰਾਬ ਹੈ, ਠੀਕ ਕਰ ਰਹੇ ਆ, ਠੀਕ ਕਰ ਰਹੇ ਆ। ਮੈਂ ਜਦੋਂ ਆ ਕੇ ਦੇਖਿਆ ਤੇ ਸਾਡੇ ਭਾਈ ਸਾਹਿਬ ਜਿਹੜੇ ਆ 34 ਆਪਣੇ ਅਗਰਵਾਲ ਜੀ ਦੇ ਵਾਰਡ 'ਚ ਇਹ ਪੈਂਦਾ, ਔਰ ਮੈਂ ਦੇਖਣ ਜਦੋਂ ਆਈ ਹਾਂ ਤੇ ਪਤਾ ਲੱਗਾ ਤੇ ਮੈਂ ਉਦੋਂ ਦੀ ਖੜੀ ਹਾਂ ਇੱਥੇ ਦੇਖ ਰਹੀ ਹਾਂ। ਔਰ ਇਹਨਾਂ ਮੁੰਡਿਆਂ ਨੇ ਇੰਨੀ ਮਿਹਨਤ ਦੇ ਨਾਲ ਪਾਣੀ ਦਾ ਆਪਣਾ ਫਾਲਟ ਵੀ ਲੱਭਿਆ ਔਰ ਉਹਨੂੰ ਠੀਕ ਵੀ ਕੀਤਾ। ਸਵੇਰ ਦੇ ਲੱਗੇ ਹੋਏ ਧੁੱਪ ਦੇ ਵਿੱਚ, ਮੈਂ ਆ ਕੇ ਇਹਨਾਂ ਨੂੰ ਪਾਣੀ ਪੂਣੀ ਪਿਲਾਇਆ ਠੰਡਾ। ਔਰ ਮੈਂ ਇਹ ਦੇਖਦੀ ਹਾਂ ਵੀ ਇਹਨਾਂ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ, ਇਹਨਾਂ ਬੱਚਿਆਂ ਨੂੰ ਜਿਹੜੇ ਬੱਚੇ ਕੰਮ ਕਰ ਰਹੇ ਆ। ਔਰ ਆਪਣੀ ਜਿਹੜੀ ਨਗਰ ਨਿਗਮ ਸਾਡੀ ਸਰਕਾਰ ਹੈ ਨਾ, ਉਹ ਇਸ ਵੇਲੇ ਮੈਂ ਹੁਣ ਕੀ ਕਹਿ ਸਕਦੀ ਹਾਂ ਵੀ ਤੁਹਾਡੇ ਸਾਹਮਣੇ ਕਿੰਨਾ ਬੁਰਾ ਹਾਲ ਹੈ ਔਰ ਪਾਣੀ ਦੀ ਇੰਨੀ ਲੋੜ ਹੈ, ਤੁਹਾਨੂੰ ਪਤਾ ਹੀ ਹੈ ਵੀ ਪਾਣੀ ਤੋਂ ਬਿਨਾਂ ਤੇ ਗੁਜ਼ਾਰਾ ਹੈ ਹੀ ਨਹੀਂ, ਹੈ ਨਾ। ਔਰ
ਤੇ ਮੈਡਮ, ਇਹ ਕਿਹੜੇ ਕਿਹੜੇ ਵਾਰਡ ਜਾਂ ਕਿਹੜੇ ਕਿਹੜੇ ਮੁਹੱਲੇ ਇਹਦੇ ਨਾਲ ਹੁਣ ਸੁਵਿਧਾ ਨਾਲ ਪ੍ਰੋਬਲਮ ਆ ਰਹੀ ਹੈ, ਟਿਊਬਵੈੱਲ ਬੰਦ ਕੀਤੇ ਨੇ?
5 ਵਾਰਡ ਨੰਬਰ 34, ਇਹ ਸੈਂਟਰ ਪਲੇਸ ਹੈ, ਸੈਂਟਰ ਪਲੇਸ ਹੈ। ਔਰ ਮੈਂ ਇਹਨਾਂ ਦੀ ਧੰਨਵਾਦੀ ਹਾਂ ਜ਼ਿਆਦਾ, ਖਾਸ ਕਰਕੇ ਜਿਹੜਾ ਵਰਕਰਾਂ ਨੇ ਕੰਮ ਕੀਤਾ, ਔਰ ਮੈਂ ਇਹਨਾਂ ਨੂੰ ਸ਼ਾਬਾਸ਼ ਦਿੰਦੀ ਹਾਂ। ਔਰ ਮੈਂ ਬੇਨਤੀ ਕਰਦੀ ਨਗਰ ਨਿਗਮ ਦੇ ਅੱਗੇ ਕਿ ਸਾਡੀ ਬੇਨਤੀ ਸੁਣਿਆ ਕਰੋ ਔਰ ਗੌਰ ਕਰਿਆ ਕਰੋ, ਬਸ ਮੈਂ ਇਹੀ ਬੇਨਤੀ ਕਰਦੀ।
ਸੋ ਦੋਸਤੋ, ਇੱਕ ਜੋ ਪਾਣੀ ਦੀ ਲੀਕੇਜ ਸੀ, ਉਸ ਨੂੰ ਨਗਰ ਨਿਗਮ ਵਿਭਾਗ ਵੱਲੋਂ ਬਖੂਬੀ ਸਵੇਰ ਤੋਂ ਲੈ ਕੇ ਜੋ ਵਰਕਰ ਨੇ ਲੱਗੇ ਹੋਏ ਸੀ ਇਸ ਕੰਮ ਨੂੰ ਨੇਪਰੇ ਚਾੜ੍ਹਨ ਲਈ, ਠੀਕ ਰਿਪੇਅਰ ਕਰਨ ਵਾਸਤੇ ਅਣਥੱਕ ਮਿਹਨਤ ਜੋ ਕੀਤੀ ਜਾ ਰਹੀ ਹੈ। ਤੋ ਹੁਣ ਇਸ ਵੇਲੇ ਰਾਤ ਦੇ ਕਰੀਬ 9 ਵੱਜ ਚੁੱਕੇ ਨੇ ਤੇ ਉਹ ਇਸ ਕੰਮ ਦੇ ਵਿੱਚ ਸਫਲ ਹੋ ਚੁੱਕੇ ਨੇ। ਤੇ ਜੇਕਰ ਗੱਲ ਕਰੀਏ ਸਰਕਾਰੀ ਵਿਭਾਗਾਂ ਦੀ, ਨਗਰ ਨਿਗਮ ਵਿਭਾਗ ਦੀ, ਤੇ ਜੇ ਇਸੇ ਤਰ੍ਹਾਂ ਹੀ ਸਰਕਾਰੀ ਵਿਭਾਗਾਂ ਦੇ ਜੋ ਵਰਕਰ ਨੇ ਉਹ ਸਖਤ ਮਿਹਨਤ ਨਾਲ ਕੰਮ ਕਰਦੇ ਰਹਿਣਗੇ ਤਾਂ ਹੁਸ਼ਿਆਰਪੁਰ ਸ਼ਹਿਰ ਜਿਹੜਾ ਉਹ ਪੂਰਾ ਸੇਫ ਰਹੇਗਾ ਤੇ ਲੋਕਾਂ ਨੂੰ ਉਹਨਾਂ ਦੇ ਵੱਧ ਤੋਂ ਵੱਧ ਹੈਲਪ ਦੀ ਜੋ ਲੋੜ ਹੈ ਉਹ ਮੁਹੱਈਆ ਉਹਨਾਂ ਵੱਲੋਂ ਕਰਵਾਈ ਜਾਣੀ ਚਾਹੀਦੀ ਹੈ। ਸੋ GBC UPDATE ਲਈ ਕੈਮਰਾਮੈਨ ਜਤਿੰਦਰ ਪ੍ਰਿੰਸ ਨਾਲ ਨਵਨੀਤ ਸਿੰਘ ਚੀਮਾ, ਧੰਨਵਾਦ।